ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਵਿਸ਼ੇਸ਼ ਜਾਣਕਾਰੀ ਜੋ ਅੱਜ ਭਾਈ ਜਗਤਾਰ ਸਿੰਘ ਤਾਰਾ ਹੋਂ ਦਾ ਮਕਦਮਾ ਜਲੰਧਰ ਵਿੱਚ ਬਰੀ ਹੋਇਆ ਇਹਦੀ ਨਾਲ ਵਿਸ਼ੇਸ਼ ਗੱਲ ਇਹ ਜੁੜ ਜਾਂਦੀ ਆ ਕਿ ਭਾਈ ਜਗਤਾਰ ਸਿੰਘ ਤਾਰਾ ਵੀ ਹੁਣ ਪਰੋਲ ਵਾਸਤੇ ਐਲੀਜੀਬਲ ਹੱਕਦਾਰ ਹੋ ਚੁੱਕੇ ਆ ਭਾਈ ਜਗਤਾਰ ਸਿੰਘ ਤਾਰਾ ਦੇ ਉੱਤੇ ਕਈ ਮਕਦਮੇ ਦਰਜ ਸਨ ਜਦੋਂ ਉਹ ਜਨਵਰੀ 2015 ਚ ਉਹਨਾਂ ਦੀ ਰੀਅਰੈਸਟ ਹੋਈ ਸੀ ਆਉਨਾ ਦੇ ਦੋ ਮੁਕੱਦਮੇ ਪਟਿਆਲੇ ਸੀ ਦੋ ਜਲੰਧਰ ਸੀ ਇੱਕ ਬਠਿੰਡੇ ਸੀ ਤੇ ਇਹ ਮੁਕੱਦਮਾ ਜੋ ਅੱਜ ਜੱਜ ਐਡੀਸ਼ਨਲ ਸੈਸ਼ਨ ਜੱਜ ਸਪੈਸ਼ਲ ਕੋਰ ਯੂਏਪੀਏ ਬੇਰੀ ਸਾਹਿਬ ਜੀ ਕੁਮਾਰ ਬੇਰੀ ਦੀ ਅਦਾਲਤ ਦੇ ਵਿੱਚ ਚੱਲ ਰਿਹਾ ਸੀਗਾ ਐਫ ਆਈ ਆਰ ਨੰਬਰ 1032872009 ਦਾ ਥਾਣਾ ਭੋਗਪੋਤ ਦਾ ਯੂਏਪੀਏ ਤੇ ਆਮ ਜਨਕਤਮ ਮੁਕੱਦਮਾ ਸੀ ਉਹ ਬਰੀ ਹੋਣ ਦੇ ਨਾਲ ਅੱਜ ਦੀ ਤਰੀਕ 'ਚ ਹੁਣ ਪਾਈ ਜਗਤਾਰ ਸਿੰਘ ਤਾਰਾ ਕੇਵਲ ਤੇ ਕੇਵਲ सीएम ਵਿਆਪਤ ਅਸੈਸੀਨੇਸ਼ਨ ਕੇਸ ਦੇ ਉਮਰ ਕੈਦੀ ਨੇ ਤੇ ਉਹ ਉਸੇ ਤਰ੍ਹਾਂ ਹੀ ਜਮਾ ਪਰੋਲ ਦੇ ਹੱਕਦਾਰ ਹੋ ਗਏ ਨੇ ਜਿਵੇਂ ਭਾਈ ਲਖਵਿੰਦਰ ਸਿੰਘ ਸ਼ਮਸ਼ੇਰ ਸਿੰਘ ਗਰਮੀਤ ਸਿੰਘ ਨੂੰ ਪਹਿਲਾਂ ਪਰੋਲ ਮਿਲੀ ਬਾਅਦ ਚ ਇੰਟਰਨ ਬੇਲ ਮਿਲੀ ਭਾਈ ਪਤਮਜੀਤ ਸਿੰਘ ਘੋੜਾ ਵੀ ਪਰੋਲ ਦੇ ਹੱਕਦਾਰ ਨੇ ਉਹਨਾਂ ਦੀ ਇੱਕ ਵਾਰ ਪਰੋਲ ਜੈਕਟ ਹੋਈ ਦੁਆਰੇ ਇਨੀਸ਼ੀਏਟ ਇਹ ਜਿਹੜੀ ਆ ਕੀਤੀ ਜਾ ਰਹੀ ਆ ਤੇ ਭਾਈ ਜਗਤਾਰ ਸਿੰਘ ਹਵਾਲਾ ਦੀ ਪਰੋਲ ਵੀ ਜਿਹੜੀ ਆ ਉਹ ਦਿੱਲੀ ਜੇਲ੍ਹ ਚ ਹੁਣ ਕਰਕੇ ਏ ਦਿੱਲੀ ਪ੍ਰਸ਼ਾਸਨ ਕੋ ਪੈਂਡਿੰਗ ਆ ਤੇ ਅੱਜ ਹੁਣ ਪਾਈ ਜਗਤਾਰ ਸਿੰਘ ਤਾਰਾ ਵੀ ਪਰੋਲ ਦੇ ਹੱਕਦਾਰ ਹੋ ਗਏ ਨੇ ਸੋ ਇਹ ਬਹੁਤ ਖੁਸ਼ੀ ਦੀ ਗੱਲ ਆ ਕਿ ਕੇਸ ਮੁੱਕਣ ਤੋਂ ਬਾਅਦ ਹੁਣ ਪਾਈ ਜਗਤਾਰ ਸਿੰਘ ਤਾਰਾ ਪਰੋਲ ਦੇ ਹੱਕਦਾਰ ਹੋ ਗਏ ਨੇ ਭਾਈ ਤਾਰਾ ਉਹਨਾਂ ਦੀ ਵਕੀਲਾਂ ਦੀ ਟੀਮ ਜਿਹੜੀ ਆ ਇਸ ਪਾਸੇ ਨੂੰ ਹੁਣ ਪੈਰਵਾਈ ਕਰੇ ਸੋ ਮੇਰਾ ਕੰਸਰਨ ਅੱਜ ਇਹ ਕੇਸ ਬਰੀ ਹੋਣ ਤੋਂ ਬਾਅਦ ਇਸ ਕੇਸ ਦੇ ਬਾਅਦ ਜਿਹੜਾ ਐਫ ਆਈ ਆਰ ਨੰਬਰ 103 287 2009 ਨੂੰ ਭੋਗਪੁਰ ਥਾਣੇ ਦਰਜ ਕੀਤਾ ਗਿਆ ਸੀ ਇਹ ਕਹਿ ਸਕਦੇ ਆਂ ਵੀ ਇੱਕ ਅਨਿਸ਼ਚਿਤ ਪਲਚਾ ਸੀਗਾ ਖਾੜਕੂ ਜਥੇਬੰਦੀਆਂ ਦੇ ਨਾਲ ਸੰਬੰਧਤ ਨੌਜਵਾਨਾਂ ਦੇ ਉੱਤੇ ਜਾਂ ਇੱਥੇ ਇੱਕ ਨੌਜਵਾਨਾਂ ਦੇ ਉੱਤੇ ਮੁਕੱਦਮੇ ਜਿਹੜੇ ਚਲਾਉਣ ਦਾ ਜਿਹੜਾ ਸੀ ਕਿਉਂਕਿ ਉਦੋਂ ਹੀ ਉਹਨਾਂ ਦਿਨਾਂ ਦੇ ਵਿੱਚ ਹੀ ਮੁਕੱਦਮਾ ਜਿਹੜਾ ਦਾਸ ਦੇ ਉੱਤੇ ਵੀ ਜਿਹੜਾ ਹੋਇਆ ਸੀਗਾ ਜਦੋਂ ਭਾਈ ਬਲਬੀਰ ਸਿੰਘ ਊਤਨਾ ਦੇ ਨਾਲ ਪਾਈ ਦਲਜੀਤ ਸਿੰਘ ਬਿੱਟੂ ਹੁਣਾਂ ਨੂੰ ਸਾਨੂੰ ਅਰੈਸਟ ਕੀਤਾ ਗਿਆ ਸੀਗਾ ਅਗਸਤ ਦੇ ਵਿੱਚ ਤੇ ਇਹ ਜੁਲਾਈ ਦਾ ਮੁਕਦਮਾ ਉਸੇ ਸਾਲ ਦਾ 2009 ਦਾ ਇਹ ਸ ਹੈ ਤੇ ਐਫ ਆਈ ਆਰ ਦੇ ਮੁਤਾਬਕ ਰਜਿੰਦਰ ਸਿੰਘ ਸੋਲ ਜੋ ਉਸ ਸਮੇਂ ਡੀ ਐਸ ਪੀ ਸੀ ਬਾਅਦ ਚ ਸਜਾ ਜਾਂਚਤਾ ਵੀ ਹੋਇਆ ਝੂਠੇ ਪੁਲਿਸ ਮੁਕਾਬਲਿਆਂ ਦੇ ਜਾਂ ਅਗਵਾ ਦੇ ਕੇਸਾਂ ਦੇ ਵਿੱਚ ਤੇ ਉਹਨੂੰ ਐਸ ਐਸ ਪੀ ਵੀ ਲਾਇਆ ਤੇ ਹਾਈ ਕੋਰਟ ਦੇ ਆਰਡਰਾਂ ਦੇ ਨਾਲ ਉਹਨੂੰ ਐਸ ਐਸ ਪੀ ਤੋਂ ਅਹੁਦੇ ਤੋਂ ਗੁਰਦਾਸਪੁਰ ਤੋਂ ਹਟਾਇਆ ਗਿਆ ਸੀ ਸੋ ਇਹ ਮੁਕੱਦਮਾ ਬਾਈ ਨੇਮ ਭਾਈ ਹਰਮਿੰਦਰ ਸਿੰਘ ਮਿੰਟੂ ਨਿਹੰਗਦੇ ਉੱਤੇ ਤੇ ਪਤਮਜੀਤ ਸਿੰਘ ਪੰਮਾ ਯੂਕੇ ਵਾਲਿਆਂ ਦੇ ਉੱਤੇ ਦਰਜ ਹੋਇਆ ਸੀ ਤੇ ਇਸ ਕੇਸ ਦੇ ਵਿੱਚ ਇਨੀਸ਼ਲ 2009 ਦੇ ਵਿੱਚ 8 ਨੌਜਵਾਨਾਂ ਦੇ ਉੱਤੇ ਮੁਕੱਦਮਾ ਚੱਲਿਆ ਸੀ ਮਨਜੀਤ ਸਿੰਘ ਜਸਵਿੰਦਰ ਸਿੰਘ ਕੁਲਦੀਪ ਸਿੰਘ ਦਨਵੀਰ ਸਿੰਘ ਇੰਦਰਜੀਤ ਸਿੰਘ ਲਾਪ੍ਰੀਤ ਉਹਨਾਂ ਦੇ ਉੱਤੇ ਜੋ ਕਿ ਸਿੰਗਲਾ ਸਾਹਿਬ ਦੀ ਐਡੀਸ਼ਨ ਸੈਸ਼ਨ ਜੱਜ ਦੀ ਕੋਰਟ ਨੂੰ 29 ਅੱਠ 2011 ਨੂੰ ਪਹਿਲੀ ਵਾਰ ਬਰੀ ਹੋ ਗਿਆ ਸੀ ਬਾਦ ਦੇ ਵਿੱਚ ਇੱਕ ਨੌਜਵਾਨ ਨੂੰ ਇਹ 2009 ਦਾ ਮਕਦਮਾ 2011 ਚ 8 ਨੌਜਵਾਨਾਂ ਦਾ ਬੜੀ ਹੋ ਗਿਆ ਸੀ ਬਾਦ ਦੇ ਵਿੱਚ ਅਮਲਜੀਤ ਸਿੰਘ ਨਾਮੀ ਨੌਜਵਾਨ ਨੂੰ ਜਿਹੜਾ ਮਲੇਸ਼ੀਆ ਤੋਂ ਲਿਆਂਦਾ ਗਿਆ ਸੀਗਾ ਉਹਨੂੰ ਇਸ ਕੇਸ ਦੇ ਵਿੱਚ ਨਾਮਿਨੇਟ ਕੀਤਾ ਗਿਆ ਸੀ ਉਹਦੇ ਇਕੱਲੇ ਦਾ ਕੇਸ ਚੱਲਿਆ ਸੀ ਬਾਅਦ ਚ 31 8 11 ਨੂੰ ਅਮਲਜੀਤ ਸਿੰਘ ਨੂੰ ਜਿਹੜੀ ਆ ਜ਼ਮਾਨਤ ਮਿਲ ਗਈ ਸੀ ਕਿ ਨਾਬਾ ਜੇਲ੍ਹ ਦੇ ਵਿੱਚ ਰਹਿੰਦੇ ਆ ਉਹਦੇ ਉੱਤੇ ਅਮਲਜੀਤ ਸਿੰਘ ਦੇ ਉੱਤੇ ਦੁੱਲਦੇ ਆ ਦਾ ਕੇਸ ਵੀ ਸੀ ਇਹ ਕਮਲ ਸਰ ਕੇਸ ਵੀ ਸੀਗਾ ਸੋ ਇਹ ਕੇਸ ਦੇ ਵਿੱਚ ਉਹ ਨੌਜਵਾਨ ਵੀ ਬਾਅਦ ਦੇ ਵਿੱਚ ਬਦੀ ਹੋ ਗਿਆ ਦੋ ਵਾਰ ਟ੍ਰਾਇਲ ਚੱਲ ਕੇ ਇਹ ਕੇਸ ਜਿਹੜਾ ਬਦੀ ਹੋ ਚੁੱਕਿਆ ਸੀ ਇਹਦੇ ਚ ਇਨੀਸ਼ੀਅਲ ਮਲੇਸ਼ੀਆ ਤੇ ਇਹਨਾਂ ਮੁਲਕਾਂ ਦੇ ਵਿੱਚ ਜਿਹੜੀ ਬੀਕੀਆਈ ਤੇ ਕੇਐਲਐਫ ਦੀ ਜਿਹੜੀ ਗਤੀਵਿਧੀਆਂ ਦੇ ਉੱਤੇ ਨਜ਼ਰ ਰੱਖਣ ਲਈ ਇਸ ਖਾਸ ਤੌਰ ਤੇ ਜਿੰਦਰ ਸੋਹਲ ਡੀਐਸਪੀ ਬਾਅਦ ਚ ਐਸਪੀ ਬਣਿਆ ਐਸਐਸਪੀ ਵੀ ਬਣਿਆ ਉਹਦੀ ਕਾਰਗੁਜ਼ਾਰੀ ਸੀ ਤੇ ਬਾਅਦ ਦੇ ਵਿੱਚ ਇਹ ਕੇਸ ਦੇ ਵਿੱਚ ਨੰਬਰ 2014 ਦੇ ਵਿੱਚ ਪਾਈ ਹਰਮਿੰਦਰ ਸਿੰਘ ਮਿੰਟੂ ਤੇ ਗੁਰਪ੍ਰੀਤ ਸਿੰਘ ਗੋਪੀ ਨੂੰ ਲਿਆ ਕੇ ਥਾਈਲੈਂਡ ਤੋਂ ਇਸ ਕੇਸ ਦੇ ਵਿੱਚ ਇਨੀਸ਼ੀਅਲ ਰੈਸਟ ਪਾ ਕੇ ਨੋਮੀਨੇਟ ਕੀਤਾ ਗਿਆ ਸੀ ਭਾਈ ਹਰਮਿੰਦਰ ਸਿੰਘ ਮਿੰਟੂ ਦੇ ਉੱਤੇ ਕੇਸ ਚੱਲਿਆ ਤੇ ਉਹਦਾ ਅਜੇ ਚਲਾਨ ਆਇਆ ਨਹੀਂ ਸੀ ਕਿ ਭਾਈ ਜਗਤਾਰ ਸਿੰਘ ਤਾਰਾ ਨੂੰ ਜਨਮਦੀ 2015 ਦੇ ਵਿੱਚ ਨਵੰਬਰ 2014 ਦੇ ਵਿੱਚ ਪਾਈ ਹਰਮਿੰਦਰ ਸਿੰਘ ਮਿੰਟੂ ਦੀ ਰੈਸਟ ਹੁੰਦੀ ਹੈ ਜਨਵਰੀ 2015 ਦੇ ਵਿੱਚ ਫਿਰ ਭਾਈ ਜਗਤਾ ਸਿੰਘ ਤਾਰਾ ਨੂੰ ਵੀ ਇਸ ਕੇਸ 'ਚ ਨਾਮਿਨੇਟ ਕੀਤਾ ਗਿਆ ਹੋਰ ਵੀ ਨੌਜਵਾਨਾਂ ਨੂੰ ਨਾਮਿਨੇਟ ਕੀਤਾ ਗਿਆ ਸੀ ਜਿੱਚ ਗੁਰਪ੍ਰੀਤ ਸਿੰਘ ਗੋਪੀ ਸਿੰਘ ਦਲਜੀਤ ਸਿੰਘ ਕੋਸ਼ੀ ਬੰਬੇ ਤੋਂ ਹੋਰ ਨੌਜਵਾਨ ਵੀ ਸੀਗੇ ਉਹਨਾਂ ਸਾਰਿਆਂ ਨੂੰ ਇਸ ਕੇਸ 'ਚੋਂ ਬਾਅਦ ਦੇ ਵਿੱਚ ਡਿਸਚਾਰਜ ਕਰ ਦਿੱਤਾ ਗਿਆ ਸੀ ਜਿਹੜਾ ਚਲਾਨ ਦਿੱਤਾ ਸੀ ਉਹ ਭਾਈ ਹਰਮਿੰਦਰ ਸਿੰਘ ਮਿੰਟੂ ਨਿਹੰਗ ਤੇ ਭਾਈ ਜਗਤਾ ਸਿੰਘ ਤਾਰਾ ਦੇ ਖਿਲਾਫ ਦਿੱਤਾ ਗਿਆ ਸੀ ਇਸ ਕੇਸ ਦੇ ਵਿੱਚ ਭਾਈ ਜਗਤਾ ਸਿੰਘ ਤਾਰਾ ਤੋਂ ਕਿਸੇ ਤਰ੍ਹਾਂ ਦੀ ਕੋਈ ਰਿਕਵਰੀ ਨਹੀਂ ਸੀ ਪਾਏ ਹਰਮਿੰਦਰ ਸਿੰਘ ਮਿੰਟੂ ਤੋਂ ਇੱਕ ਰਿਕਵਰੀ ਦਿਖਾਈ ਗਈ ਸੀ AK47 राइਫਲ ਮੈਗਜ਼ੀਨ ਤੇ ਕੁਝ ਗੋਲੀਆਂ ਤੇ ਆਰਮਜ਼ੈਕਟ ਤੇ ਯੂਏਪੀਏ ਦਾ ਜਿਹੜਾ ਇਹਦਾ ਜਿਹੜਾ ਕੇਸ ਜਿਹੜਾ ਚਾਰਜ ਲੱਗਿਆ ਸੀਗਾ ਪਾਏ ਹਰਮਿੰਦਰ ਸਿੰਘ ਮਿੰਟੂ ਦੀ ਸ਼ਹੀਦੀ ਹੋਈ 18 April 2018 ਨੂੰ ਤੇ ਉਹਨਾਂ ਦੇ ਖਿਲਾਫ ਜਿਹੜੀਆਂ ਪ੍ਰोसीडिंगਾਂ ਅਵੇਟ ਹੋ ਗਈਆਂ ਉਹਨਾਂ ਦਾ ਕੇਸ ਬੰਦ ਹੋ ਗਿਆ ਤੇ ਦਾਸ ਉਦੋਂ ਤੱਕ ਉੱਥੇ ਜਾਂਦਾ ਰਿਹਾ ਕਿਉਂਕਿ ਪਾਈ ਜਗਤਾਰ ਸਿੰਘ ਤਾਰਾ ਦੀ ਕਾਨੂੰਨੀ ਚਾਰਾ ਜੋਈ ਏ ਸੀਨੀਅਰ ਵਕੀਰ ਸਰਦਾਰ ਕੁੰਦਨ ਸਿੰਘ ਹੁੰਦਲ ਕਰਦੇ ਸਨ ਉਹ ਕਰਦੇ ਦੇ ਮੈਂ ਇਸ ਕੇਸ ਦੇ ਵਿੱਚ ਭਾਈ ਹੁਮਿੰਦਰ ਸਿੰਘ ਮਿੰਟੂ ਦੀ ਸ਼ਹੀਦੀ ਤੋਂ ਬਾਅਦ ਜਿਹੜਾ ਮੈਂ ਇਸ ਕੇਸ ਦੇ ਵਿੱਚ ਜਾਣਾ ਬੰਦ ਕਰ ਦਿੱਤਾ ਪਰ ਮੇਰੀ ਨਿਗਾਹ ਰਹਿੰਦੀ ਸੀ ਕਿਉਂਕਿ ਇਹ ਕੇਸ ਇਨੀਸ਼ੀਅਲ ਤੌਰ ਦੇ ਉੱਤੇ ਦਰਜ ਕੀਤਾ ਗਿਆ ਸੀਗਾ ਮਲੇਸ਼ੀਆ ਤੇ ਇਹਨਾਂ ਥਾਈਲੈਂਡ ਮੁਲਕਾਂ ਦੇ ਵਿੱਚ ਜਿਹੜੀਆਂ ਕੋਈ ਨੌਜਵਾਨਾਂ ਦੀਆਂ ਸਿਆਸੀ ਤੇ ਹਥਿਆਰਬੰਦ ਜਥੇਬੰਦੀਆਂ ਦੀਆਂ ਗਤੀਵਧੀਆਂ ਸੀਗੀਆਂ ਸੋ ਉਹ ਕੇਸ ਪਹਿਲਾਂ ਦੋ ਵਾਰ ਆਲ ਹੈ ਜੀ ਏ ਬੜੀ ਹੋ ਚੁੱਕਿਆ ਪਹਿਲਾ 8 ਨੌਜਵਾਨ ਬਰੀ ਹੋਏ ਫਿਰ ਇੱਕ ਨੌਜਵਾਨ ਬਰੀ ਹੋਇਆ ਤੇ ਅੱਜ ਪਾਈ ਜਗਤਾਰ ਸਿੰਘ ਤਾਦਾ ਵੀ ਇਸ ਕੇਸ ਦੇ ਵਿੱਚੋਂ ਬਰੀ ਹੋਵੇ। ਇਹਦੇ ਵਿੱਚ ਇੱਕ ਹੋਰ ਜ਼ਿਕਰ ਜੋ ਗੱਲ ਹੈਗੀ ਆ ਵੀ ਇਸ ਕੇਸ ਦੇ ਵਿੱਚ 7 6 ਜੁਲਾਈ 6 ਜੁਲਾਈ 2019 ਨੂੰ ਪਾਈ ਪਰਮਜੀਤ ਸਿੰਘ ਪੰਮਾ ਅੰਗਲੈਂਡ ਵਾਲੇ ਇਹ ਉਹਨਾਂ ਦੇ ਓਪਨ ਐਂਡ ਅਰੈਸਟ ਵਾਰੰਟ ਵੀ ਜਿਹੜੇ ਜਾਰੀ ਕਰਾਏ ਕਰਾਏ ਗਏ ਸਨ ਉਸ ਸਮੇਂ ਦੀ ਅਦਾਲਤ ਸ਼੍ਰੀਮਤੀ ਹਰਵੀਨ ਭਾਦਵਾ ਐਡੀਸ਼ਨ ਸੈਸ਼ਨ ਜੱਜ ਯੂਪੀਐਸਸੀ ਸਪੈਸ਼ਲ ਕੋਰਟ ਵੱਲੋਂ 6 ਜੁਲਾਈ 2019 ਨੂੰ ਓਪਨ ਓਪਨ ਐਂਡ ਅਰੈਸਟ ਵਾਰੰਟ ਜਿਹੜੇ ਜਾਰੀ ਕਰਾਏ ਗਏ ਸੀ ਕੋਰਟ ਪ੍ਰੋਸੀਕਿਊਸ਼ਨ ਸਰਟੀਫਿਕੇਟ ਲੈਣ ਤੋਂ ਬਾਅਦ ਓਪਨ ਐਂਡ ਅਰੈਸਟ ਵਾਰੰਟ ਜਾਰੀ ਗਏ ਜਿਹਦੇ ਤਹਿਤ ਉਹਨਾਂ ਦੀ ਇੰਗਲੈਂਡ ਤੋਂ ਐਕਸਟਰਾਡਿਸ਼ਨ ਮੰਗੀ ਜਾ ਸਕੀ ਉਹ ਕਾਰਵਾਈ ਕਿੱਥੇ ਚੱਲੀ ਉਹ ਪੁਲਤਕਾਲ ਦੇ ਵਿੱਚ ਉਹਨਾਂ ਦੀ ਅਰੈਸਟ ਹੋਈ ਬਾਅਦ ਦੇ ਵਿੱਚ ਜੋ ਵੀ ਉਹਦੀ ਕਾਰਵਾਈ ਹੋਈ ਸੰਗਤਾਂ ਦੇ ਸਾਹਮਣੇ ਸੋ ਇਹ ਕੇਸ ਬੜੇ ਲੰਮੇ ਸਮੇਂ ਤੋਂ ਇਹ ਵੱਖ-ਵੱਖ ਨੌਜਵਾਨਾਂ ਨੂੰ ਤੁਸੀਂ ਕਹਿ ਸਕਦੇ ਹੋ ਵੀ 8 ਨੌਜਵਾਨ ਪਹਿਲਾ ਨਵਾਂ ਅਮਲਜੀਤ ਸਿੰਘ ਤੇ 10ਵੇਂ ਅਜਪਾਈ ਚਕਤਾ ਸਿੰਘ ਤਾਰਾ ਇਸ ਕੇਸ ਦੇ ਵਿੱਚੋਂ ਵਧੀ ਹੋਏ ਇਹ ਅਜੇ ਵੀ ਕੇਸ ਜਿਹੜਾ ਪਾਈ ਪਦਮਜੀਤ ਸਿੰਘ ਪੰਮਾ ਦੇ ਜਿਹੜਾ ਖਿਲਾਫ ਪੈਂਡਿੰਗ ਹੈਗਾ ਆ ਉਹਦੇ ਓਪਨ ਅਰੈਸਟ ਵਾਰੰਟ ਉਹਨਾਂ ਨੇ ਉਸ ਕੇਸ ਵਾਸਤੇ ਲਏ ਹੋਏ ਨੇ ਸੋ ਇਹ ਜਾਣਕਾਰੀ ਸਾਂਝੀ ਕਰਨ ਦਾ ਸੰਗਤਾਂ ਦੇ ਸਾਹਮਣੇ ਰੱਖਣ ਦਾ ਮਨ ਦੇ ਵਿੱਚ ਫੋਲਣਾ ਸੀਗਾ ਉਹ ਸੰਗਤਾਂ ਦੇ ਨਾਲ ਸਾਂਝੀ ਕੀਤੀ ਆ ਇਹੋ ਜਿਹੇ ਕੇਸ ਜਿਹੜੇ ਬਾਅਦ-ਬਾਅਦ ਵਰੀ ਹੁੰਦੇ ਨੇ ਤੇ ਉਹਨਾਂ ਦੇ ਵਿੱਚ ਬਾਅਦ-ਬਾਅਦ ਨੌਜਵਾਨਾਂ ਨੂੰ ਨਾਮਿਨੇਟ ਕੀਤਾ ਇਹੋ ਜੀਆਂ ਬਹੁਤ ਸਾਰੀਆਂ ਕਹਾਣੀਆਂ ਹੈਗੀਆਂ ਵੀ ਜੇ ਕਿਸ ਤਰ੍ਹਾਂ ਇੱਕ ਕੇਸ ਦਰਜ ਕਰਕੇ ਉਹ 'ਚ ਲਗਾਤਾਰਤਾ ਦੇ ਨਾਲ ਕਈ ਸਾਲ ਤੋਂ 2009, 2011, 2014, 2015, 2019 ਦੇ ਵਿੱਚ ਵੀ ਨਾਮਜ਼ਦ ਕਰ-ਕਰ ਕੇ ਨੌਜਵਾਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੋ ਸੰਗਤਾਂ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਸਮਾਂ ਦਿੱਤਾ ਸੋ ਅੱਜ ਭਾਈ ਜਗਤਾਰ ਸਿੰਘ ਤਾਰਾ ਦੇ ਵਧੀ ਹੋਣ ਤੋਂ ਬਾਅਦ ਭਾਈ ਜਗਤਾਰ ਸਿੰਘ ਤਾਰਾ ਵੀ ਪੋ ਐਲੀਜੀਬਲ ਨੇ ਤੇ ਬਾਕੀ ਕੇਸਾਂ ਦੀ ਪੈਰਵਾਈ ਪੰਜਾਬ ਲੈਵਲ ਤੋਂ ਕੀਤੀ ਜਾ ਰਹੀ ਹੈ ਤੇ ਬਹੁਤ ਬਹੁਤ ਧੰਨਵਾਦ ਸੰਗਤਾਂ ਦਾ ਸਮਾਂ ਦੇਣ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ